ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਜਾਣੀ A Mera Punjab ਵਿੱਚ ਤੇ ਤੁਹਾਡੇ ਆਪਣੇ ਹੋਸਟ ਜਾਣੀ ਬਾਵਾ ਵਿੱਕੀ ਵੱਲੋਂ। ਦੋਸਤੋ, ਅੱਜ ਜਿਹੜੇ ਤੁਹਾਨੂੰ ਚੁਟਕਲੇ ਸੁਣਾਵਾਂਗੇ ਜੀ, ਇਹ ਸਾਨੂੰ ਅਜੀਤ ਕੌਰ ਜੀ ਨੇ ਭੇਜੇ ਨੇ ਡੈਨਮਾਰਕ ਤੋਂ। ਜੇ ਤੁਹਾਡੇ ਕੋਲ ਵੀ ਕੋਈ ਫਨੀ ਚੁਟਕਲਾ ਤਾਂ ਤੁਸੀਂ ਇਸ WhatsApp number ਤੇ ਸੈਂਡ ਕਰ ਸਕਦੇ ਹੋ। ਜਿਹੜੇ ਦੋਸਤਾਂ ਨੇ ਅਜੇ ਤਾਈਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਵੀਰੇ, ਲਾਲ ਬਟਨ ਦੱਬ ਕੇ ਚੈਨਲ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਦੱਬ ਦਿਓ। ਕੀ ਹੋਇਆ, ਇੱਕ ਵਾਰ ਇੱਕ ਮੁੰਡੇ ਦਾ ਵਿਆਹ ਨਹੀਂ ਹੋ ਰਿਹਾ ਸੀ। ਬੜੇ ਲੋਕਾਂ ਦੇ ਤਰਲੇ ਮਿੰਨਤਾਂ ਕੀਤੀਆਂ, ਮਾਂ ਪਿਓ ਨੇ ਵੀ ਕੀਤੀਆਂ, ਪਰ ਜੀ ਉਹਦਾ ਵਿਆਹ ਨਾ ਹੋਇਆ। ਕਿਸੇ ਨੇ ਅੱਗੇ ਦੀ ਅੱਗੇ ਦੱਸਿਆ, ਕਹਿੰਦੇ ਵੀ ਇੱਕ ਬਾਬਾ ਬਿਸ਼ਨੋਈ ਆ, ਉੱਥੇ ਜਾ ਕੇ ਜੇ ਤੁਸੀਂ ਸੁੱਖ ਦੇ ਕੇ ਆਓਗੇ ਤਾਂ ਇਹਦਾ ਵਿਆਹ ਹੋ ਜੂ, ਉੱਥੇ ਹਰੇਕ ਸੁੱਖ ਪੂਰੀ ਹੁੰਦੀ ਹੈ। ਚਲੋ ਮਾਂ ਨੇ ਮੁੰਡੇ ਨੂੰ ਕਿਹਾ, ਕਹਿੰਦਾ ਵੀ ਆਪ ਕਹਿੰਦੀ ਆਪਾਂ ਚੱਲੀਏ, ਆਪਾਂ ਉੱਥੇ ਸੁੱਖ ਦੇ ਕੇ ਆਈਏ, ਪੁੱਤ ਤੇਰਾ ਵਿਆਹ ਹੋ ਜਾਊਗਾ, ਤੇਰੀ ਉਮਰ ਵੱਧਦੀ ਜਾਂਦੀ ਆ, ਸਾਡਾ ਪਤਾ ਨਹੀਂ ਕਦੋਂ ਅੱਖਾਂ ਮੀਚ ਜੀਏ ਤੇ ਅਸੀਂ ਬੈਠੇ ਬੈਠੇ ਤੇਰਾ ਵਿਆਹ ਕਰ ਦਿਆਂਗੇ, ਚੱਲ ਤੂੰ ਅਸੀਂ ਵੀ ਪੁੱਤ ਪੋਤੇ ਵਾਲੇ ਹੋ ਜਾਂਗੇ, ਤੇਰੇ ਵੀ ਜਵਾਕ ਹੋ ਜਾਣਗੇ। ਉਹ ਕਹਿੰਦਾ ਬੇਬੇ ਮੇਰੀ ਗੱਲ ਸੁਣ, ਸੁੱਖਾਂ ਸੱਖਾਂ 'ਚ ਕੁਛ ਨਹੀਂ ਪਿਆ, ਸੁੱਖਾਂ ਸੱਖਾਂ ਨਾਲ ਵਿਆਹ ਨਹੀਂ ਹੁੰਦੇ ਹੁੰਦੇ। ਉਹ ਕਹਿੰਦੀ ਪੁੱਤ ਐਂ ਕਾਹਨੂੰ ਕਰਦਾ, ਤੈਨੂੰ ਮੈਂ ਜਦੋਂ ਕਹਿੰਦੀ ਆ ਤੂੰ ਇੱਕ ਵਾਰ ਮੇਰੇ ਨਾਲ ਚੱਲ ਵੜ। ਮੁੰਡਾ ਕਹਿੰਦਾ ਛੱਡ ਬੇਬੇ, ਪਰ ਮਾਂ ਨੇ ਬਾਹਲਾ ਜ਼ੋਰ ਪਾਇਆ ਮੁੰਡੇ ਤੇ, ਤੇ ਮੁੰਡਾ ਕਹਿੰਦਾ ਚੱਲ ਫਿਰ ਬੇਬੇ, ਜੇ ਤੂੰ ਹੁਣ ਮੰਨਦੀ ਨਹੀਂ ਤਾਂ ਚੱਲ ਚੱਲੀਏ। ਚਲੋ ਮੁੰਡਾ ਤੇ ਬੇਬੇ ਦੋਹੇਂ ਬਾਬੇ ਬਿਸ਼ਨੋਈ ਦੀ ਸਮਾਧ ਤੇ ਜਦੋਂ ਗਏ ਤਾਂ ਉੱਥੇ ਇੰਨਾ ਰਸ਼, ਇੱਕ ਤਾਂ ਗਰਮੀ ਦਾ ਟਾਈਮ, ਤਿਲ ਸੱਟਣ ਨੂੰ ਥਾਂ ਨਾ, ਉੱਥੇ ਗਾਹ ਪਵੇ ਜੀ ਲੋਕਾਂ ਦਾ। ਤਾਂ ਕਿਤੇ ਮੁੰਡੇ ਦੇ ਹੱਥ 'ਚੋਂ ਉਹਦੀ ਬੇਬੇ ਦਾ ਹੱਥ ਛੁੱਟ ਗਿਆ। ਛੁੱਟ ਗਿਆ ਤਾਂ ਬੇਬੇ ਭੀੜ 'ਚ ਗਵਾਚ ਗਈ। ਮੁੰਡੇ ਨੇ ਬਹੁਤ ਲੱਭੀ, ਇੱਧਰ ਤੁਰਿਆ ਫਿਰ ਇੱਧਰ ਤੁਰਿਆ ਫਿਰ, ਬੇਬੇ ਬੇਬੇ ਕਰਦਾ, ਪਰ ਬੇਬੇ ਲੱਭੀ ਨਾ। ਆਖਰ 'ਚ ਜਦੋਂ ਮੁੰਡਾ ਲੱਭ ਲੁੱਭ ਕੇ ਥੱਕ ਗਿਆ, ਥੱਕ ਕੇ ਬਾਬੇ ਬਿਸ਼ਨੋਈ ਦੀ ਸਮਾਧ ਕੰਨੀ ਨੂੰ ਹੱਥ ਜੋੜ ਕੇ ਕਹਿੰਦਾ, ਉਹ ਨਹੀਂ ਰੀਸਾਂ ਬਾਬਾ ਬਿਸ਼ਨੋਈ, ਪਤੰਦਰਾ ਮੈਨੂੰ ਤਾਂ ਕੀ ਦੇਣੀ ਸੀ, ਤੂੰ ਤਾਂ ਸਾਡੇ ਬੁੜੇ ਵਾਲੀ ਵੀ ਖੋਈ। ਸ਼ਰਾਬੀ ਵੀ ਬੜੀ ਅਜੀਬ ਸ਼ੈ ਹੁੰਦੇ ਆ। ਇੱਕ ਵਾਰ ਇੱਕ ਸ਼ਰਾਬੀ ਦਾ ਹੋ ਗਿਆ ਵਿਆਹ। ਵਿਆਹ ਦੇ ਪਹਿਲੇ ਦਿਨ ਹੀ ਸ਼ਰਾਬੀ ਡੱਕ ਕੇ ਘਰੇ ਵਗ ਗਿਆ। ਜਦੋਂ ਬੈੱਡ ਤੇ ਜਾ ਕੇ ਪਿਆ, ਪੈਣ ਸਾਰ ਉਹ ਆਪਣੀ ਘਰ ਨੂੰ ਕਹਿੰਦਾ, ਜਾ ਪਾਣੀ ਲੈ ਕੇ ਆ। ਉਹਦੀ ਘਰ ਵਾਲੀ ਪਾਣੀ ਲੈ ਆਈ, ਪਰ ਉਦੋਂ ਮੁੜ ਕੇ ਸ਼ਰਾਬੀ ਨੂੰ ਕੋਈ ਸੁਰਤ ਹੀ ਨਾ ਰਹੇ। ਘਰ ਵਾਲੀ ਸਾਰੀ ਰਾਤ ਪਾਣੀ ਉਹਦੇ ਸਿਰਹਾਣੇ ਲੈ ਕੇ ਖੜੀ ਰਹੀ। ਸ਼ਰਾਬੀ ਨੇ ਜਦੋਂ ਦੇਖਿਆ ਵੀ ਆਹ ਹਾ ਕਮਾਲ ਹੋ ਗਈ, ਇੰਨੀ ਆਗਿਆਕਾਰ ਪਤਨੀ ਰਾਤ ਦੀ ਮੇਰੇ ਸਿਰਹਾਣੇ ਪਾਣੀ ਲਈ ਖੜੀ ਆ। ਸ਼ਰਾਬੀ ਬੜਾ ਖੁਸ਼ ਹੋਇਆ। ਸ਼ਰਾਬੀ ਕਹਿੰਦਾ, ਮੰਗ ਭਗਵਾਨ ਨੇ ਕੀ ਮੰਗਦੀ ਆ? ਉਧਰੋਂ ਸ਼ਰਾਬੀ ਦੀ ਘਰ ਵਾਲੀ ਹੀਟਰ ਦੇ ਸਪਰਿੰਗਾਂ ਵਾਂਗੂ ਗਰਮ ਹੋਈ ਖੜੀ ਵੀ ਇਹਨੂੰ ਕੰਜਰ ਨੂੰ ਕਦੋਂ ਹੋਸ਼ ਆਵੇ। ਜਦੋਂ ਸ਼ਰਾਬੀ ਨੇ ਇੰਨੀ ਗੱਲ ਕਹੀ ਵੀ ਦੱਸ ਭਗਵਾਨ ਨੇ ਕੀ ਚਾਹੀਦਾ, ਤਾਂ ਜਨਾਨੀ ਕਹਿੰਦੀ, ਕੰਜਰਾ ਮੈਨੂੰ ਤਲਾਕ ਚਾਹੀਦਾ, ਤਲਾਕ, ਮੈਨੂੰ ਤਲਾਕ ਦੇ ਦੇ।
ਸੋ ਦੋਸਤੋ, ਜੇ ਤੁਹਾਡੇ ਕੋਲ ਵੀ ਇਦਾਂ ਦੇ ਫਨੀ ਚੁਟਕਲੇ ਤਾਂ ਇਸ WhatsApp number ਤੇ ਤੁਸੀਂ ਸੈਂਡ ਕਰ ਸਕਦੇ ਹੋ ਬਾਈ। ਜੇ ਵੀਡੀਓ ਚੰਗੀ ਲੱਗਦੀ ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਸਾਰੇ ਦੋਸਤਾਂ ਨੂੰ ਸਲੂਟ ਹੈ ਜੀ।